ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlog 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਦਿਨ ਹੈਗਾ ਐਤਵਾਰ ਦਾ, 10 ਕੁ ਵਜੇ ਦਾ ਟਾਈਮ ਹੈਗਾ। ਇਹ ਮੇਰੀ ਬੀਬੀ ਮਾਂਜਦੀ ਸੀਗੀ ਭਾਂਡੇ ਰੋਟੀ ਵਾਲੇ। ਬਸ ਅੱਜ ਵੀ ਬੱਚਿਆਂ ਨੂੰ ਛੁੱਟੀ ਸੀਗੀ, ਲੇਟ ਹੀ ਹੋ ਗਏ ਸੀ ਕੰਮ। ਛੁੱਟੀ ਕਰਕੇ ਬਸ ਐਂ ਹੀ ਹੁੰਦਾ ਹੈਗਾ, ਠੰਡੇ ਜਿਹੇ ਹੋ ਜਾਂਦੇ ਹੈਗੇ, ਕੰਮ ਲੇਟ ਹੋ ਜਾਂਦੇ ਨੇ। 10 ਵੱਜ ਗਏ ਸੀਗੇ। ਬੀਬੀ ਮਾਂਜਦੀ ਸੀਗੀ ਭਾਂਡੇ ਰੋਟੀ ਵਾਲੇ। ਰੋਟੀ ਵਾਲੇ ਭਾਂਡੇ ਹੁਣ ਆਪਾਂ ਬਾਹਰ ਹੀ ਮਾਂਜਦੇ ਹੁੰਦੇ ਹਾਂ। ਉਹ ਗੀਜ਼ਰ ਦੇ ਕੋਲ ਹੀ ਬਹਿ ਗਈ ਸੀ ਗਰਮ ਪਾਣੀ ਕੱਢ ਕੇ ਮਾਂਜਣ, ਕਹਿੰਦੀ ਵੀ ਮੈਨੂੰ ਇੱਥੇ ਹੀ ਲਿਆ ਦੇ ਭਾਂਡੇ ਸਾਰੇ। ਅਤੇ ਅੱਜ ਇੱਧਰ ਕੰਮ ਮੈਨੂੰ ਵੱਧ ਸੀਗਾ, ਹਰਮਨ ਹੈ ਨਹੀਂ ਸੀ ਘਰੇ। ਇਹ ਭਰੀ ਜਾਂਦਾ ਸੀਗਾ ਡੈਡੀ ਪੀਣੇ ਦਾ ਗੱਟਾ ਢੋਲ 'ਚੋਂ। ਵੈਸੇ ਤਾਂ ਹਰਮਨ ਪੋਚੇ ਲਾ ਗਈ ਸੀਗੀ ਆਪਣੇ ਕਮਰਿਆਂ 'ਚ ਅਤੇ ਅੱਧੇ ਬਰਾਂਡੇ 'ਚ ਲਾ ਗਈ ਸੀ ਉਹ। ਫਿਰ ਮੈਂ ਆਖਿਆ ਵੀ ਹੁਣ ਝਾੜੂ ਦੁਬਾਰੇ ਤਾਂ ਮੈਂ ਲਾਉਂਗੀ, ਵੀ ਹੁਣ ਭਰ ਲਓ ਗੱਟਾ, ਫਿਰ ਬਾਅਦ 'ਚ ਕੂੜਾ ਜਿਹਾ ਖੰਡਿਆਉਂਦੇ ਨੇ। ਝਾੜੂ ਲਾਉਣਾ ਸੀਗਾ ਮੈਂ। ਗੱਟਾ ਭਰ ਕੇ ਚੁਕਾਤਾ ਸੀ ਮੈਂ, ਕਣਕ ਜਿਹੀ ਇਕੱਠੀ ਕਰਦੀ ਸੀ ਜਿਹੜੀ ਰਹਿ ਗਈ ਸੀਗੀ। ਅਤੇ ਕਣਕ ਇਕੱਠੀ ਕਰਕੇ ਮੈਂ ਪਾ ਦੂੰਗੀ। ਅਤੇ ਉਹ ਨਾ ਹਰਮਨ ਅੱਜ ਉਹਦੀ ਸਹੇਲੀ ਦੇ ਸਹਿਜ ਪਾਠ 'ਤੇ ਗਈ ਆ। ਉਹਨਾਂ ਦੇ ਸਹੇਲੀ ਨੇ ਜਾਣਾ ਗਾ ਕੈਨੇਡਾ, ਉਹਨਾਂ ਨੇ ਪਾਠ ਕਰਾਇਆ ਗਾ, ਭੋਗ 'ਤੇ ਗਈਆਂ ਨੇ ਉਹ ਅੱਜ। ਇੱਕ ਆਪਣੇ ਹੋਰ ਪਿੰਡ 'ਚੋਂ ਕੁੜੀ, ਇਹਦੀ ਸਹੇਲੀ ਦੋਨੇ। ਉਹਨਾਂ ਸੁਨੇਹਾ ਪੋਚੇ ਲਾ ਗਈ ਸੀ ਫਿਰ ਅੱਜ ਕਮਰਿਆਂ 'ਚ ਅਤੇ ਅੱਧੇ ਬਰਾਂਡੇ 'ਚ ਲਵਾਤਾ ਸੀਗਾ ਮੈਂ। ਮੈਂ ਕਿਹਾ ਵੀ ਤੂੰ ਰਸੋਈ ਦੇ ਮੂਹਰੋਂ ਥੋੜ੍ਹਾ ਥੋੜ੍ਹਾ ਥਾਂ ਛੱਡ ਜਾ। ਜਦੋਂ ਘਰੇ ਹੁੰਦੀ ਆ, ਕਦੇ ਵੀ ਰੋਟੀ ਨਹੀਂ ਬਣੀ ਹੁੰਦੀ, ਸੁਨੇਹਾ ਉੱਧਰੋਂ ਮੈਂ ਰਸੋਈ ਦਾ ਕੰਮ ਰਹਿੰਦਾ ਹੁੰਦਾ, ਸੁਨੇਹਾ ਪੋਚਾ ਲਾਉਣਾ ਹੁੰਦਾ ਉਹਨੇ, ਫਿਰ ਮੈਂ ਐਂ ਕਰਦੀ ਹੁੰਦੀ ਹੈਗੀ, ਆਪਣੇ ਡੱਬਿਆਂ ਵਾਲਾ ਫਰਸ਼ ਕਰਕੇ ਨਾ ਬਸ ਦੋ ਡੱਬੇ ਛੱਡ ਜਾਂਦੀ ਹੁੰਦੀ ਆ ਉਹ ਰਸੋਈ ਦੇ ਮੂਹਰੋਂ ਪੋਚਾ ਲਾਉਣ ਵਾਲੇ ਅਤੇ ਰਸੋਈ ਨਹੀਂ, ਫਿਰ ਗਿੱਲੇ 'ਚ ਗਾਹ ਜਿਹਾ ਪੈਂਦਾ ਹੈਗਾ, ਵੀ ਦੁਬਾਰੇ ਫਿਰ ਲਾਉਣਾ ਤਾਂ ਪੈਂਦਾ ਹੀ ਆ ਪੋਚਾ। ਤਾਂ ਕਰਕੇ ਮੈਂ ਕਿਹਾ ਵੀ ਸਾਰਾ ਵੀ ਚੱਲ ਮੈਨੂੰ ਔਖਾ ਹੋ ਜੂ ਲਾਉਣਾ, ਵੀ ਇੰਨਾ ਕੁ ਤਾਂ ਤੂੰ ਲਾ ਜਾ, ਮੈਨੂੰ ਸਾਰੇ ਕੰਮ ਨੂੰ ਲੇਟ ਹੋ ਜੂੰਗੀ ਮੈਂ ਅੱਜ।
ਇੱਥੇ ਤਾਂ ਮੈਂ ਝਾੜੂ ਹੀ ਲਾਇਆ ਸੀਗਾ ਇਕੱਲਾ ਦੁਬਾਰੇ, ਪੋਚੇ ਉਹ ਲਾ ਗਈ ਸੀ ਪਹਿਲਾਂ। ਕਣਕ ਜੀ ਗੱਡੀ ਕਰਕੇ ਫਿਰ ਮਿੱਟੀ ਜੀ ਦੁਬਾਰੇ ਵੀ ਨਿਕਲ ਆਈ ਸੀਗੀ। ਅਤੇ ਇੱਥੋਂ ਬਸ ਨਾ ਦੋ ਤਿੰਨ ਲਾਈਨਾਂ ਜਿਹੀਆਂ ਛੱਡ ਗਈ ਸੀ ਉਹ ਡੱਬੇ ਦੀਆਂ, ਇਹਦੀਆਂ ਫਰਸ਼ ਦੀਆਂ ਤਿੰਨ ਡੱਬੇ ਜੀ। ਅਤੇ ਇੱਕ ਰਸੋਈ ਛਡਾ ਲਈ ਸੀ ਮੈਂ। ਮੈਂ ਕਿਹਾ ਵੀ ਚੱਲ ਇਹ ਮੈਂ ਬਾਅਦ 'ਚ ਲਾ ਦੂੰਗੀ। ਅਤੇ ਇੱਥੇ ਮੈਂ ਚੱਕਦੀ ਸੀਗੀ ਰਸੋਈ 'ਚੋਂ ਸਾਰਾ ਚੱਕ ਧਰ ਜੀ ਸਮਾਨ ਜਿਹਾ। ਭਾਂਡੇ ਮੈਂ ਬੀਬੀ ਨੂੰ ਫੜਾਏ ਹੋਏ ਸੀ ਮਾਂਜਣ ਨੂੰ। ਇੱਥੋਂ ਮੈਂ ਸਾਰਾ ਸਮਾਨ ਚੱਕਤਾ ਸੀਗਾ। ਫਿਰ ਰੋਟੀ ਮੈਂ ਅੱਜ ਗੈਸ 'ਤੇ ਬਣਾਈ ਸੀਗੀ। ਹਰਮਨ ਬਾਗੀ ਬਿਨਾਂ ਰੋਟੀ ਖਾਧੇ, ਜੋਤ ਨੇ ਵੀ ਇੱਕ ਅੱਧੀ ਖਾਧੀ ਆਪਣੇ ਸਮਾਧ 'ਤੇ। ਅੱਜ ਪਿੰਡ 'ਚ ਅਖੰਡ ਪਾਠ ਪ੍ਰਕਾਸ਼ ਹੋਇਆ ਗਾ, ਉਹ ਉੱਥੇ ਵਗ ਗਿਆ ਸੀਗਾ। ਅੱਜ ਸਨੇਹੀ ਉਹ ਵੀ ਬਾਹਰ ਵਗ ਗਿਆ, ਨਹਾ ਧੋ ਕੇ ਸਮਾਧ 'ਤੇ ਵਗ ਗਿਆ ਸੀਗਾ, ਪ੍ਰਕਾਸ਼ ਹੋਣਾ ਸੀ ਅੱਜ। ਵੈਸੇ ਤਾਂ ਉਹ ਰੋਟੀ ਥੋੜ੍ਹੀ ਜਿਹੀ ਤਾਂ ਖਾ ਕੇ ਗਿਆ ਘਰੇ, ਕਹਿੰਦਾ ਵੀ ਉੱਥੇ ਤਾਂ ਲੇਟ ਬਣੂਗਾ ਲੰਗਰ, ਤਾਂ ਕਰਕੇ ਬਸ ਇੰਨਾ ਹੈ ਨਹੀਂ ਸੀ ਰੋਟੀ ਦਾ, ਥੋੜ੍ਹੀ ਜਿਹੀ ਬਣੀ ਸੀ ਰੋਟੀ ਆਪਣੇ ਅੱਜ। ਹਰਮਨ ਵੀ ਨਹੀਂ ਖਾ ਕੇ ਗਈ ਸੀ, ਫਿਰ ਮੈਂ ਗੈਸ 'ਤੇ ਹੀ ਬਣਾ ਲਈ ਸੀਗੀ। ਲੇਟ ਹੀ ਬਣਾਈ ਸੀਗੀ ਰੋਟੀ ਮੈਂ, ਬਸ ਨਾਲ ਦੀ ਨਾਲ ਖਾ ਲਈ ਸੀ ਜਿਹਨੇ ਖਾਣੀ ਸੀ। ਜੋਤ ਖਾ ਕੇ ਵਗ ਗਿਆ, ਅਸੀਂ ਖਾ ਲਈ ਸੀ। ਅਤੇ ਰਸੋਈ 'ਚ ਵੀ ਮੈਂ ਝਾੜੂ ਕੱਢਤਾ, ਝਾੜੂ ਝਾੜੂ ਵਾਲਾ ਕੰਮ ਮੈਂ ਸਾਰਾ ਨਿਬੇੜਤਾ ਜਿਹੜਾ ਰਹਿੰਦਾ ਸੀ। ਇੱਥੋਂ ਮੈਂ ਸਾਰਾ ਸ਼ੰਕ ਧੋਤੇ ਸੀਗੇ ਭਾਂਡਿਆਂ ਵਾਲੇ। ਅੱਜ ਨਾ ਮੇਰੇ ਸਵੇਰ ਵਾਲੇ ਚਾਹ ਵਾਲੇ ਭਾਂਡੇ ਵੀ ਪਏ ਸੀਗੇ। ਮੈਂ ਜਦੋਂ ਕੇਰਾਂ ਘੋਲ ਕਰ ਜਾਂ ਫਿਰ ਘੋਲ ਹੀ ਹੋ ਜਾਂਦੀ ਹੈਗੀ, ਫਿਰ ਐਂ ਹੁੰਦਾ ਵੀ ਚੱਲ ਇਹਨਾਂ ਦੀ ਲੋੜ ਨਹੀਂ। ਬਸ ਹੁਣ ਮੈਨੂੰ ਐ ਹੋ ਜਾਂਦਾ ਜਦੋਂ ਗੋਹਾ ਗਾਹਾ ਜਿਹਾ ਸਿੱਟ ਕੇ ਹੈ ਨਾ, ਉਦੋਂ ਬਾਅਦ ਅੱਧਾ ਘੰਟਾ ਬੀਬੀ ਕੋਲ ਬਹਿ ਜਾਂਦੇ ਅੰਦਰ। ਕੁਛ ਇਹਨਾਂ ਨੂੰ ਹੁਣ ਛੁੱਟੀ ਸੀਗੀ 2 ਦਿਨ, ਤਾਂ ਕਰਕੇ ਬਸ ਫਿਰ ਰੋਟੀ ਲੇਟ ਹੋ ਜਾਂਦੇ ਹਾਂ। ਚਾਹ ਵਾਲੇ ਭਾਂਡੇ ਵੀ ਨਹੀਂ ਮਾਂਜੇ ਮੈਂ। ਫਿਰ ਬੀਬੀ ਕਹਿੰਦੀ ਚੱਲ ਹੁਣ ਰੋਟੀ ਬਣਾ ਲੈ, ਕਹਿੰਦੀ ਵੀ ਤੈਨੂੰ ਬਾਹਲੀ ਲੇਟ ਹੋ ਜਾਏਂਗੀ ਤੂੰ, ਕਹਿੰਦੀ ਭਾਂਡੇ ਮੈਂ ਮਾਂਜ ਦੂੰਗੀ ਸਾਰੇ ਇਕੱਠੇ। ਤਾਂ ਕਰਕੇ ਮੈਂ ਸਾਰੇ ਭਾਂਡੇ ਬਾਹਰ ਕੱਢ ਕੇ ਰੱਖੇ ਹੀ ਸੀ। ਹੁਣ ਮੈਂ ਇੱਥੋਂ ਸਾਰੀ ਸਫਾਈ ਕਰ ਦੂੰਗੀ। ਸ਼ੰਕ ਹਰ ਰੋਜ਼ ਹੀ ਧੋਣੇ ਪੈਂਦੇ ਨੇਗੇ, ਇਹ ਤਾਂ ਖਰਾਬ ਹੋ ਹੀ ਜਾਂਦੇ ਨੇਗੇ ਜਦੋਂ ਭਾਂਡਾ ਠੀਕਰ ਆਪਾਂ ਰੱਖਦੇ ਆਂਗੇ। ਰਾਤ ਨੂੰ ਵੀ ਵੈਸੇ ਤਾਂ ਮੈਂ ਧੋ ਕੇ ਪੈਂਦੀ ਹਾਂ, ਜਦੋਂ ਆਪਾਂ ਰਾਤ ਨੂੰ ਭਾਂਡੇ ਮਾਂਜਦੇ, ਰਾਤ ਨੂੰ ਤਾਂ ਅੰਦਰ ਹੀ ਮਾਂਜਦੀ ਹਾਂ ਮੈਂ, ਅੰਦਰ ਹੀ ਗਰਮ ਪਾਣੀ ਲਿਆਉਣੀ ਹੁੰਦੀ ਹਾਂ। ਚਾਹ ਵਾਲੇ ਵੀ ਸਵੇਰੇ ਅੰਦਰ ਹੀ ਮਾਂਜਦੀ ਹਾਂ, ਪਰ ਅੱਜ ਮੇਰੇ ਚਾਹ ਵਾਲੇ ਰਹਿ ਗਏ ਸੀਗੇ। ਸਾਰੇ ਇਕੱਠੇ ਕਰਕੇ ਸ਼ੰਕ ਭਰ ਗਿਆ ਸੀਗਾ ਇੱਕ ਵਾਰੀ, ਤਾਂ ਫਿਰ ਸਾਰੇ ਕੱਢ ਕੇ ਮੈਂ ਬੀਬੀ ਕੋਲ ਰੱਖ ਤੇ ਬਾਹਰ।
ਭਾਂਡਿਆਂ ਭਾਂਡਿਆਂ ਦਾ ਸੁੱਖ ਤਾਂ ਮੈਨੂੰ ਬੀਬੀ ਦੇ ਦਿੰਦੀ ਹੈਗੀ ਜਿੰਨੇ ਦਿਨ ਰਹੂਗੀ। ਭਾਂਡਿਆਂ 'ਤੇ ਵੀ ਐਵੇਂ ਅੱਧਾ ਪੌਣਾ ਪੌਣਾ ਘੰਟਾ ਫੁੱਟ ਜਾਂਦਾ ਗਾ। ਚਲੋ ਫਿਰ ਬੈਠੀ ਬੈਠੀ ਭਾਂਡੇ ਮਾਂਜ ਦਿੰਦੀ ਹੈਗੀ। ਉਹਨੂੰ ਸ਼ੰਕ 'ਚ ਭਾਂਡੇ ਮਾਂਜਣਾ ਥੋੜ੍ਹਾ ਜਿਹਾ ਘੱਟ ਹਿਸਾਬ ਹੈ, ਉਹ ਬਹਿ ਕੇ ਬੈਠ ਕੇ ਭਾਂਡੇ ਮਾਂਜ ਕੇ ਰਾਜੀ ਹੈਗੀ। ਮੈਂ ਸਾਰੇ ਸੈਲਫ ਸਾਫ਼ ਕਰਤੀ ਸੀਗੀ, ਗੈਸ ਸੈਲਫ। ਗਰਮ ਪਾਣੀ ਪਿਆ ਸੀ ਗੀਜ਼ਰ 'ਚ। ਗਰਮ ਗਰਮ ਪਾਣੀ ਨਾਲ ਨਾ ਮੈਂ ਕੱਪੜਾ ਫੇਰਤਾ ਸੀਗਾ ਸੈਲਫ 'ਤੇ ਸਾਰੀ, ਅਤੇ ਸਾਰੀ ਥੰਧਿਆਈ ਉੱਤਰ ਜਾਂਦੀ ਹੈਗੀ ਜਦੋਂ ਬਾਹਲਾ ਗਰਮ ਪਾਣੀ ਨਾਲ ਕੱਪੜਾ ਫੇਰਦੀ ਹੈ। ਫਿਰ ਤਾਂ ਨਾ ਇਹ ਗੈਸ ਨੂੰ ਸਾਬਣ ਫੇਰਨ ਦੀ ਵੀ ਨਹੀਂ ਲੋੜ ਪੈਂਦੀ, ਪਾਣੀ ਜ਼ਿਆਦਾ ਗਰਮ ਹੋਵੇ। ਸਾਰੀ ਥੰਧਿਆਈ ਜਿਹੀ ਲਹਿ ਜਾਂਦੀ ਹੈ ਗਰਮ ਪਾਣੀ ਵਾਲੇ ਕੱਪੜੇ ਨਾਲ ਤਾਂ। ਠੰਡ 'ਚ ਮੁਸ਼ਕਲ ਬਹੁਤ ਹੈ ਇਹੋ ਜਿਹਾ ਕੰਮ ਕਰਨਾ ਪਾਣੀ ਧਾਣੀ ਵਾਲਾ। ਹੁਣ ਤਾਂ ਡਰ ਲੱਗਦਾ ਹੈਗਾ ਇੱਧਰ ਕਮਰਿਆਂ 'ਚ ਸਫਾਈ ਕਰਨ ਤੋਂ ਵੀ। ਕਰੜੇ ਜਿਹੇ ਹੋ ਕੇ ਕਰਨੀ ਪੈਂਦੀ ਹੈ ਬਸ। ਮੇਨ ਮੇਨ ਜਿਹਾ ਕੰਮ ਕਰਨਾ ਪੈਂਦਾ, ਜ਼ਿਆਦਾ ਸਫਾਈ ਨਹੀਂ ਕਰੀ ਜਾਂਦੀ ਹੁਣ। ਠੰਡਾ ਠੰਡਾ ਜਿਹਾ ਲੱਗਦਾ ਰਹਿੰਦਾ ਅੰਦਰੋਂ। ਬਸ ਐਂ ਹੁੰਦਾ ਜਦੋਂ ਧੁੱਪ ਨਿਕਲ ਆਉਂਦੀ ਹੈਗੀ ਵੀ ਧੁੱਪ ਹੀ ਬੈਠੇ ਰਹੀਏ। ਇਸ ਕਰਕੇ ਲੇਟ ਹੋ ਜਾਂਦੇ ਹੈਗੇ। ਜਦੋਂ ਮੈਂ ਰੋਟੀ ਖਾਧੀ ਬਾਹਰ, ਮੈਂ ਧੁੱਪੇ ਬਹਿ ਕੇ ਖਾਧੀ ਬਾਅਦ 'ਚ ਰੋਟੀ ਇਕੱਲੀ ਨੇ। ਬਸ ਅੱਧਾ ਪੌਣਾ ਘੰਟਾ ਮੈਂ ਉੱਥੇ ਬੈਠੀ ਰਹੀ, ਬੀਬੀ ਕੋਲ ਗੱਲਾਂ ਕਰੀ ਗਈ ਰੋਟੀ ਖਾ ਕੇ। ਜਦੋਂ ਕੇਰਾਂ ਬੈਠ ਜਾਈਏ ਫਿਰ ਉੱਠਣ ਨੂੰ ਜੀਅ ਨਹੀਂ ਕਰਦਾ ਹੈਗਾ ਧੁੱਪ 'ਚੋਂ। ਸਵੇਰੇ ਸਵੇਰੇ ਧੁੱਪ ਨਿਕਲਦੀ ਤਾਂ ਨਿੱਘੀ ਨਿੱਘੀ ਹੁੰਦੀ ਹੈਗੀ। ਅੰਦਰ ਬਹੁਤ ਠੰਡ ਲੱਗਦੀ ਹੈਗੀ ਜਦੋਂ ਅੰਦਰ ਨੂੰ ਆਉਂਦੇ ਹੈਗੇ। ਬਸ ਇੱਧਰ ਠੰਡ ਵਾਲੇ ਕੰਮ ਤਾਂ ਨਾ ਕਮਰੇ ਵਾਲੇ ਅਣਸਰਦੇ ਨੂੰ ਕਰਨੇ ਪੈਂਦੇ ਆ ਵੀ ਕਰਨੇ ਪੈਣਗੇ, ਹੁਣ ਸਰਦਾ ਨਹੀਂ ਗਾ। ਕੁਛ ਬਸ ਪੋਚੇ ਦੀ ਮੈਨੂੰ ਆਦਤ ਨਹੀਂ ਹੈਗੀ, ਹੁਣ ਹਰਮਨ ਹੀ ਲਾਉਂਦੀ ਹੈਗੀ ਪੋਚੇ। ਜੇ ਕਾਲਜ ਜਾਣਾ ਹੁੰਦਾ ਫਿਰ ਵੀ ਉਹ ਲਾ ਕੇ ਜਾਂਦੀ ਹੈ। ਫਿਰ ਮੈਨੂੰ ਇੰਨਾ ਕੁ ਵੀ ਲਾਉਣਾ ਔਖਾ ਹੋ ਜਾਂਦਾ ਹੈਗਾ। ਪਰ ਮੈਂ ਲਾ ਵਧੀਆ ਦਿੰਦੀ ਹਾਂ, ਫਿਰ ਮੈਂ ਬੈਠ ਕੇ ਲਾ ਦਿੰਦੀ ਹੁੰਦੀ ਹੈਗੀ ਸਾਰਾ। ਹਰਮਨ ਵੈਸੇ ਤਾਂ ਉਹ ਵੀ ਖੂੰਜਿਆਂ 'ਚੋਂ ਤਾਂ ਬੈਠ ਕੇ ਕੱਢਦੀ ਹੈਗੀ, ਪਰ ਜਵਾਕ ਤੋਂ ਫਿਰ ਵੀ ਨਹੀਂ ਇਹੋ ਜਿਹਾ ਲੱਗਦਾ। ਮੈਂ ਫਿਰ ਸਾਰੇ ਰਸੋਈ ਦੀ ਵਧੀਆ ਸਫਾਈ ਕਰਤੀ ਸੀਗੀ ਅੱਜ। ਫਿਰ ਮੈਂ ਉਹਨੂੰ ਜੇ ਟੋਕਦੀ ਹਾਂ, ਫਿਰ ਕਹਿ ਦਿੰਦੀ ਹੈਗੀ, ਮੰਮੀ ਤੂੰ ਮੈਨੂੰ ਟੋਕਦੀ ਆਂ, ਨਾਲ ਮੈਂ ਕਰੀ ਜਾਂਦੀ ਹਾਂ। ਫਿਰ ਮੈਨੂੰ ਇਹ ਹੁੰਦਾ ਵੀ ਚੱਲ ਜਿਹੋ ਜਿਹਾ ਕਰਦੀ ਹੈ ਵਧੀਆ ਹੈਗਾ। ਕਈ ਦਿਨਾਂ ਬਾਅਦ ਫਿਰ ਮੈਂ ਆਪ ਲਾ ਦਿੰਦੀ ਹੁੰਦੀ ਹੈਗੀ ਰਸੋਈ 'ਚ ਪੋਚਾ। ਰਸੋਈ ਜ਼ਿਆਦਾ ਸਫਾਈ ਭਾਲਦੀ ਹੁੰਦੀ ਹੈਗੀ। ਸਰਦੀਆਂ 'ਚ ਤਾਂ ਖਾਸ ਕਰਕੇ ਜ਼ਿਆਦਾ ਸਫਾਈ ਕਰਨੀ ਪੈਂਦੀ ਹੈ ਰਸੋਈ ਦੀ।
ਥੰਦਿਆਈ ਥੰਦੂਈ ਜਿਹੀ ਲੱਗ ਜਾਂਦੀ ਹੈ ਨਾ ਘਿਓ ਦੀ। ਕੋਈ ਜੋਤ ਨੂੰ ਤਾਂ ਆਦਤ ਬਣੀ ਹੋਈ ਹੈਗੀ, ਪਰੌਂਠੇ ਹੀ ਖਾਂਦਾ ਸਵੇਰੇ, ਸਕੂਲ ਜਾਂਦਾ ਲਹਾਉਂਦਾ ਤਾਂ ਕਰਕੇ, ਜਿੱਦੇ ਘਰੇ ਹੁੰਦਾ ਫਿਰ ਪਰੌਂਠੇ ਬਣਵਾਉਂਦਾ ਗਾ। ਆਲੂ ਵਾਲੇ ਬਣਾ ਲਈਏ, ਮੂਲੀ ਵਾਲੇ ਬਣਾ ਲਈਏ, ਉਹ ਤਾਂ ਵੱਖ ਗੱਲ ਹੈਗੀ। ਜੇ ਅਸੀਂ ਰੋਟੀ ਖਾਈਏ ਫਿਰ ਵੀ ਆਪਦੇ ਪਰੌਂਠੇ ਬਣਵਾਊਗਾ। ਸਵੇਰੇ ਬਿਲਕੁਲ ਨਹੀਂ ਸਬਜ਼ੀ ਨਾਲ ਰੋਟੀ ਖਾਂਦਾ ਇਹ, ਦਹੀਂ ਨਾਲ ਪਰੌਂਠੇ ਹੀ ਖਾਂਦਾ ਗਾ। ਰਸੋਈ 'ਚ ਤਾਂ ਫਿਰ ਘਿਓ ਜਿਹਾ ਹੋ ਜਾਂਦਾ ਗਾ ਜਦੋਂ ਆਪਾਂ ਪਰੌਂਠੇ ਬਣਾਉਂਦੇ ਹਾਂ, ਛਿੱਟੇ ਜਿਹੇ ਵੱਜ ਜਾਂਦੇ ਆ। ਇਹ ਪੋਚਾ ਵੀ ਮੈਂ ਲਾਤਾ ਸੀਗਾ, ਬਸ ਬਰਾਂਡੇ 'ਚ ਇੰਨੇ ਇੰਨੇ ਕੁ ਥਾਂ 'ਚ ਹੀ ਛੱਡ ਕੇ ਗਈ ਸੀ ਹਰਮਨ, ਰਸੋਈ 'ਤੇ ਇੰਨਾ ਕੁ ਥਾਂ ਹੀ। ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਬਾਥਰੂਮ ਧੋਣ। ਅੱਜ ਆਪਣੇ ਨਾ ਟੂਟੀ ਨਹੀਂ ਆਈ ਸੀ, ਤੇ ਜਿੰਨਾ ਚਿਰ ਇਹਨਾਂ ਨੂੰ ਧੋਂਦੇ ਨਹੀਂ ਹੈਗੇ ਫਿਰ ਸਬਰ ਜਿਹਾ ਨਹੀਂ ਆਉਂਦਾ ਹੈਗਾ, ਐਂ ਲੱਗਦਾ ਰਹਿੰਦਾ ਬਸ ਕੰਮ ਨਿਬੜੇ ਹੀ ਨਹੀਂ ਹੈਗੇ। ਨਹੀਂ ਤਾਂ ਆਪਾਂ ਸਵੇਰੇ ਟੂਟੀ ਨਾਲ ਹੀ ਧੋ ਦਿੰਦੇ ਹੁੰਦੇ ਸਾਰਾ ਫਲੱਸ਼ ਬਾਥਰੂਮ ਅਤੇ ਆਹ ਉਰਲਾ ਵਿਹੜਾ। ਫਲੱਸ਼ ਅਤੇ ਬਾਥਰੂਮ ਮੈਂ ਧੋਤੇ ਸੀਗੇ, ਟੈਂਕੀ 'ਚੋਂ ਪਾਣੀ ਕੱਢ ਕੇ ਧੋਤੇ। ਫਿਰ ਮੈਂ ਕਿਹਾ ਵੀ ਟੂਟੀ ਨੂੰ ਮੈਂ ਕਿੰਨਾ ਚਿਰ ਉਡੀਕੂੰਗੀ, ਚਲ ਫਿਰ ਟੈਂਕੀ 'ਚ ਪਾਣੀ ਪਾ ਲਾਂਗੇ ਆਪਾਂ ਜਦੋਂ ਟੂਟੀ ਆਊ। ਬਸ ਟੈਂਕੀ ਵਾਲੇ ਪਾਣੀ ਨਾਲ ਐ ਨਹੀਂ ਕੰਮ ਕਰਨ ਨੂੰ ਜੀਅ ਕਰਦਾ ਹੁੰਦਾ ਵੀ ਠੰਡਾ ਜ਼ਿਆਦਾ ਹੁੰਦਾ। ਇੱਥੋਂ ਵੀ ਸਾਰਾ ਮੈਂ ਧੋਤਾ ਸੀਗਾ, ਪਹਿਲਾਂ ਵੀ ਪਾਣੀ ਮਾਰਤਾ ਵਿੱਚ ਦੀ ਮੈਂ ਫਲੱਸ਼ ਬਾਥਰੂਮ ਧੋਣ ਲੱਗ ਗਈ ਅਤੇ ਬਾਹਰ ਵੀ ਧੋ ਦੂੰਗੀ ਮੈਂ ਸਾਰਾ ਵਿਹੜਾ। ਕੁਛ ਮੈਂ ਢੋਲ 'ਚੋਂ ਪਾਣੀ ਕੱਢਿਆ, ਕੁਛ ਟੈਂਕੀ 'ਚੋਂ ਕੱਢਿਆ। ਫਿਰ ਟੈਂਕੀ 'ਚੋਂ ਵੀ ਜੇ ਜ਼ਿਆਦਾ ਪਾਣੀ ਕੱਢਦੇ ਆ ਫਿਰ ਐਂ ਹੁੰਦਾ ਵੀ ਕਈ ਵਾਰ ਨਾ ਟੂਟੀ ਆਈ ਹੈ ਨਾ, ਫਿਰ ਟੈਂਕੀ 'ਚ ਔਖਾ ਹੋ ਜਾਂਦਾ, ਫਿਰ ਆਪਣੇ ਪਾਣੀ ਵਾਲੇ ਗੀਜ਼ਰ 'ਚ ਵੀ ਪਾਣੀ ਨਹੀਂ ਆਉਂਦਾ, ਫਿਰ ਟੈਂਕੀ ਤਾਂ ਭਰ ਕੇ ਰੱਖਣੀ ਪੈਂਦੀ ਹੈ। ਇਹ ਵੀ ਸਾਰਾ ਮੈਂ ਕਰਤੀ ਸੀਗੀ ਸਾਫ਼ ਸਫਾਈ ਇੱਥੋਂ। ਇੱਕ ਵਾਰੀ ਤਾਂ ਸਵੇਰੇ ਅਸੀਂ ਟੂਟੀ ਚਲਾ ਲਈ ਸੀਗੀ, ਜਿਹੜਾ ਪਾਈਪਾਂ ਵਾਲਾ ਪਾਣੀ ਸੀ ਉਹ ਬਸ ਆ ਕੇ ਫਿਰ ਟੂਟੀ ਬੰਦ ਹੋ ਗਈ। ਇਹ ਟੱਬ ਵੀ ਮੇਰਾ ਕੱਪੜਿਆਂ ਦਾ ਭਰਿਆ ਪਿਆ ਹੈਗਾ। ਵੈਸੇ ਅੱਜ ਜ਼ਿਆਦਾ ਤਾਂ ਹੈ ਨਹੀਂ ਸੀਗੇ, ਕੱਲ੍ਹ ਵੀ ਧੋਤੇ ਸੀ, ਫਿਰ ਮੈਂ ਅੱਜ ਵੀ ਧੋਤੇ ਕੱਪੜੇ। ਅੱਜ ਮੈਨੂੰ ਨਾ ਜੋਤ ਦੇ ਬਸ ਜਿਹੜੇ ਮੇਨ ਮੇਨ 'ਚ ਕੱਪੜੇ ਹੁੰਦੇ ਨੇਗੇ, ਕੋਟ ਕੂਟ ਜਾਂ ਦੋ ਧੋਣ ਵਾਲੇ ਪਏ ਸੀਗੇ। ਫਿਰ ਆਪਣੇ ਨਾ ਮਹਾਰਾਜ ਪ੍ਰਕਾਸ਼ ਹੋਇਆ ਕਰਕੇ ਸਮਾਧ 'ਤੇ, ਮੈਂ ਕਿਹਾ ਇਹਦਾ ਇਹ ਨਹੀਂ ਪਤਾ ਵੀ ਕਿਹੜਾ ਕੱਪੜਾ ਪਾਉਣ ਨੂੰ ਮੰਗ ਲਏ, ਫਿਰ ਇਹ ਤਿੰਨੇ ਦਿਨ ਹੁਣ ਉੱਥੇ ਜਾਊਗਾ। ਫਿਰ ਮੈਂ ਕਿਹਾ ਅੱਜ ਵੀ ਧੋ ਹੀ ਦਿੰਦੀ ਹਾਂ, ਚੱਲ ਜਿਹੜੇ ਹੈਗੇ ਨੇ ਨਾਲ ਹੋਰ ਪਾ ਦੂੰਗੀ ਇੱਕ ਦੋ, ਜਿੰਨੇ ਕੁ ਹੈਗੇ ਨੇ। ਧੋਤੇ ਸੀਗੇ ਪਰ ਟੂਟੀ ਨਹੀਂ ਆਈ ਹੈਗੀ, ਫਿਰ ਮੈਨੂੰ ਕੱਪੜੇ ਝੱਲਣ ਦਾ ਔਖਾ ਹੋਇਆ ਪਿਆ ਸੀ। ਸਾਰਾ ਕੰਮ ਕਰਕੇ ਮੈਂ ਕਿਹਾ ਚੱਲ ਵੀ ਟੂਟੀ ਆਊ, ਕੱਪੜੇ ਆਪਾਂ ਫੇਰ ਝੱਲਾਂਗੇ।
ਇੱਥੋਂ ਸਾਰਾ ਮੈਂ ਧੋਤਾ ਸੀਗਾ ਬਸ ਫਰਸ਼। ਰੌਲਾ ਪਾਈ ਜਾਂਦੇ ਨੇ ਬਾਹਰ ਜਵਾਕ ਜੀ। ਕਿੰਨਾ ਕਹਿ ਕੇ ਬੈਠਦੀ ਹੁੰਦੀ ਹਾਂ ਨਾਲ ਮੈਂ ਵੀ ਮੈਂ ਐਡੀਟਿੰਗ ਕਰਦੀ ਹਾਂ ਅੰਦਰ, ਮੈਨੂੰ ਬੁਲਾਇਓ ਨਾ 15-20 ਮਿੰਟ, ਤਾਂ ਵੀ ਰੌਲਾ ਪਾਈ ਜਾਂਦੇ ਬਾਹਰ। ਇੱਥੋਂ ਨਾ ਸਫਾਈ ਕਰੇ ਬਿਨਾਂ ਫਿਰ ਬਿਲਕੁਲ ਨਹੀਂ ਸਰਦਾ ਹੈਗਾ। ਕਿਰਾਂ ਤਾਂ ਮੈਨੂੰ ਐਂ ਹੋ ਗਿਆ ਸੀ ਚੱਲ ਟੂਟੀ ਆਊਗੀ, ਬੈਠ ਗਈ ਸੀ ਮੈਂ ਅੰਦਰੋਂ ਉੱਧਰੋਂ ਪੋਚੇ ਦਾ ਨਿਬੇੜ ਕੇ 10-20 ਮਿੰਟ। ਫਿਰ ਮੈਂ ਆਖਿਆ ਵੀ ਮੱਖੀਆਂ ਹੀ ਆਈ ਜਾਂਦੀਆਂ ਨੇਗੀਆਂ, ਕਿਉਂਕਿ ਭਾਂਡਾ ਠੀਕਰ ਮਾਂਜਿਆ ਹੁੰਦਾ ਹੈਗਾ। ਇੱਥੋਂ ਸਫਾਈ ਤਾਂ ਜ਼ਰੂਰ ਕਰਨੀ ਪੈਂਦੀ ਹੈਗੀ, ਓਨਾ ਚਿਰ ਇੱਥੇ ਬੈਠਿਆ ਨਹੀਂ ਜਾਂਦਾ। ਬੈਠਣ ਵਾਲਾ ਥਾਂ ਵੀ ਆਪਣਾ ਇਹੀ ਹੈਗਾ, ਇੱਥੇ ਧੁੱਪ ਆਉਂਦੀ ਹੈਗੀ। ਫਿਰ ਮੈਂ ਟੂਟੀ ਨੂੰ ਨਾ ਉਡੀਕ ਡੂਕ ਕੇ ਇੱਧਰ ਜਿਹੜੀ ਆਪਣੀ ਆਹ ਟੂਟੀ ਹੈਗੀ ਮੇਰੇ ਪਿੱਛੇ, ਇਹ ਆਪਣੇ ਰਸੋਈ 'ਤੇ ਟੈਂਕੀ ਰੱਖੀ ਹੋਈ ਹੈ, ਇਹ 'ਚੋਂ ਪਾਣੀ ਆਪਾਂ ਬਹੁਤ ਘੱਟ ਵਰਤਦੇ ਹਾਂ, ਇਕੱਲੀ ਬਸ ਰਸੋਈ 'ਚ ਭਾਂਡਿਆਂ ਨੂੰ ਹੀ ਆਉਂਦਾ ਗਾ। ਅਤੇ ਫਿਰ ਮੈਂ ਇੱਧਰੋਂ ਟੱਬ ਧਰ ਕੇ ਚੁਕਵਾ ਕੇ ਅਤੇ ਡੈਡੀ ਨੂੰ ਲਾ ਕੇ ਨਾ, ਫਿਰ ਮੈਂ ਇੱਥੇ ਗਾ ਟੱਬ ਧਰ ਕੇ ਇੱਥੇ ਕੱਪੜੇ ਝੱਲੇ ਨੇਗੇ ਅੱਜ। ਮੈਂ ਕਿਹਾ ਚੱਲ ਇਹ 'ਚ ਤਾਂ ਪਾਣੀ ਵਾਧੂ ਹੁੰਦਾ, ਟੈਂਕੀ ਭਰੀ ਹੁੰਦੀ ਹੈਗੀ ਵੀ ਇਹ ਨਹੀਂ ਮੁੱਕਦੀ। ਮੈਨੂੰ ਐ ਸੀ ਵੀ ਟੂਟੀ ਨੂੰ ਉਡੀਕੂੰਗੀ ਤੇ ਦੁਪਹਿਰੇ ਬੈਠੀ ਰਹੂੰਗੀ, ਫਿਰ ਓਨਾ ਚਿਰ ਕੰਮ ਨਹੀਂ ਨਿਬੜਦਾ ਹੈਗਾ ਜਿੰਨਾ ਚਿਰ ਆਪਾਂ ਕੱਪੜੇ ਨਹੀਂ ਝੱਲ ਸੁੱਕਣੇ ਪਾਉਂਦੇ ਸੀ। ਮੈਂ ਚੱਲ ਫਿਰ ਘੰਟਾ ਆਰਾਮ ਕਰਾਂਗੇ ਬੈਠ ਕੇ, ਨਹਾ ਧੋ ਲਵਾਂਗੇ, ਵੀ ਚੱਲ ਟੂਟੀ ਆਊਗੀ ਤਾਂ ਪਾਣੀ ਦੀ ਟੈਂਕੀ ਆਪਾਂ ਦੁਬਾਰੇ ਭਰ ਲਾਂਗੇ। ਪਰ ਟੂਟੀ ਅੱਜ ਸਾਡੇ ਆਈ ਹੀ ਨਹੀਂ ਸੀਗੀ। ਵਧੀਆ ਰਹੀ, ਮੈਂ ਬਾਅਦ 'ਚ ਕਹੀ ਜਾਂਦੀ ਸੀ ਬੀਬੀ ਨੂੰ, ਮੈਂ ਕਿਹਾ ਟੂਟੀ ਤਾਂ ਆਥਣ ਤੱਕ ਨਹੀਂ ਆਈ, ਮੈਂ ਵਧੀਆ ਰਹੀ ਕੱਪੜੇ ਝੱਲ ਤੇ ਉਦੋਂ ਸੁੱਕ ਗਏ। ਓਨਾ ਚਿਰ ਕੰਮ ਨਹੀਂ ਨਿਬੜਦਾ ਸੀ, ਝਾਕੀ ਜਾਂਦੀ ਮੈਂ ਕੱਪੜਿਆਂ ਕੰਨੀ। ਇਹ ਕੱਪੜੇ ਸੁੱਕਣੇ ਪਾਉਣ ਲੱਗ ਗਈ ਸੀ ਮੈਂ ਕੋਠੇ 'ਤੇ। ਇਹ ਆ ਗਿਆ ਸੀਗਾ ਜੋਤ ਸਮਾਧ ਤੋਂ ਪ੍ਰਕਾਸ਼ ਹੋ ਗਿਆ ਸੀਗਾ ਉੱਥੇ, ਫਿਰ ਇਹ ਆ ਗਿਆ ਸੀ। ਇਹ ਵੀਡੀਓ ਮੈਂ ਇਸ ਤੋਂ ਬਣਵਾਈ। ਫਿਰ ਇਹ ਆਪਣੇ ਕੋਠੇ 'ਤੇ ਟੀਂਡੇ ਪਾਏ ਹੋਏ ਨੇਗੇ, ਕੁਛ ਤਾਂ ਕੱਢ ਲਏ ਬਸ, ਥੋੜ੍ਹੇ ਥੋੜ੍ਹੇ ਜਿਹੇ ਬਰੀਕ ਬਰੀਕ ਜਿਹੇ ਰਹਿ ਗਏ ਕੁਛ, ਦੋ ਕੁ ਪੰਡਾਂ ਮੋਟੇ ਮੋਟੇ ਨੇ ਪਈਆਂ ਨੇਗੀਆਂ ਹਜੇ। ਧੰਨਵਾਦ ਮੇਰੇ ਸਾਰੇ ਭੈਣ ਭਾਈਆਂ ਦਾ ਜਿਹੜੇ ਮੇਰੀ ਵੀਡੀਓ ਦੇਖਦੇ ਹੋ, ਜਿਹੜੇ ਮੇਰੇ ਚੈਨਲ 'ਤੇ ਆਉਂਦੇ ਹੋ ਅਤੇ ਲਾਈਕ ਸ਼ੇਅਰ ਕਰਦੇ ਹੋ ਅਤੇ ਕਮੈਂਟ ਵੀ ਕਰਦੇ ਹੋ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅੱਗੇ। ਜਿਹੜੇ ਨਵੇਂ ਭੈਣ ਭਾਈ ਆਉਂਦੇ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਬਸਕ੍ਰਾਈਬ ਕਰਕੇ ਨਾ ਵੀ ਆਪਣੀ ਜਦੋਂ ਵੀਡੀਓ ਆਉਂਦੀ ਹੈ ਫਿਰ ਨੋਟੀਫਿਕੇਸ਼ਨ ਪਹੁੰਚ ਜਾਂਦਾ ਗਾ ਛੇਤੀ।
ਇੱਥੇ ਬਸ ਮੇਰੇ ਸਾਰੇ ਕੰਮ ਨਿਬੜ ਗਏ ਸੀਗੇ। 11:45 ਦਾ ਟਾਈਮ ਹੋ ਗਿਆ ਸੀਗਾ ਮੈਨੂੰ ਕੰਮ ਸਾਰੇ ਨਿਬੇੜਦੀ ਨੂੰ ਤਾਂ। ਬਸ ਜਿੱਦੇ ਹਰਮਨ ਹੁੰਦੀ ਹੈ ਘਰੇ, ਉਹਦੇ ਅੱਧਾ ਪੌਣਾ ਘੰਟਾ ਲੈ ਹੋਰ ਛੇਤੀ ਬਣ ਜਾਂਦੇ ਨੇ ਕੰਮ। ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਛੋਟੇ ਛੋਟੇ ਕੰਮ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ ਹੈਗੇ। ਧੰਨਵਾਦ ਜੀ।